ਇਹ ਮੁੱਦਾ ਥੋੜੀ ਆ। ਜਿਹੜੇ ਮੁੱਦਾ ਚੱਕਣ ਡਏ, ਸਾਬਕਾ ਸਾਬਕਾ ਵੀ ਤਾਂ ਇੱਕ ਮੁੱਦਾ ਚੱਕਣ ਡਏ ਆ। ਉਹ ਸਾਲ ਪਹਿਲਾਂ ਕੀ ਸੀਗੇ? ਆਮ ਆਦਮੀ ਪਾਰਟੀ ਦੇ ਮੈਂਬਰ ਸੀਗੇ, ਅੱਜ ਬੀਜੇਪੀ ਦੇ ਆ। ਇਹ ਮੁੱਦਾ ਨਹੀਂਗਾ, ਇਹ ਮੁੱਦਾ ਥੋੜੀ ਆ। ਮੁੱਦਾ ਭਾਈਚਾਰਕ ਸਾਂਝ ਦਾ ਆ, ਮੁੱਦਾ ਆਪਸੀ ਭਾਈਚਾਰੇ ਦਾ ਆ, ਮੁੱਦਾ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਆ। ਮੈਨੂੰ ਦਿਖਾਓ ਮਿੰਟ ਕੁ ਬਾਅਦ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਦਾ ਮਤਲਬ ਪਤਾ ਕੀ ਆ? ਦੋ ਸੌ ਪਚਾਨਵੇਂ ਦਾ ਨੂੰ ਪੁੱਛੋ ਇਹਨਾਂ ਨੂੰ ਮਤਲਬ ਕੀ ਹੈ ਦੋ ਸੌ ਪਚਾਨਵੇਂ ਦਾ, ਦੱਸੋ, ਦਿਖਾਓ। ਅਸੀਂ ਕਿਹੜੇ ਹਿੰਦੂ ਧਰਮ ਧਰਮ ਗੁਰੂ ਨੂੰ, ਅਸੀਂ ਧਰਮ ਗੁਰੂ ਨੂੰ ਦੱਸਿਓ ਕਿਹੜਾ ਬੁਰਾ ਭਲਾ ਕਿਹਾ? ਅਸੀਂ ਹਿੰਦੂਆਂ ਦੀ ਧਰਮ ਨੂੰ ਕਦੋਂ ਬੁਰਾ ਭਲਾ ਕਿਹਾ? ਭਾਜਪਾ ਦੇ ਐਕਟਿਵ ਵਰਕਰ ਜਿਹੜੇ ਭਾਟੀਆ ਜੀ ਆ, ਸਾਰੇ ਜਾਣਦੇ ਆ, ਉਹ ਖੜੇ ਆ, ਉਹਨਾਂ ਨੂੰ ਸੁਪਨਾ ਆਇਆ ਇੱਕ ਸੈਕਿੰਡ ਦੇ ਵਿੱਚ ਉਹ ਬਚਾਉਣ ਆ ਗਿਆ, ਉੱਥੇ ਪਹੁੰਚ ਗਏ ਮੌਕੇ ਤੇ। ਉਹਨਾਂ ਨੂੰ ਸੁਪਨਾ ਆਇਆ, ਉਹਨਾਂ ਨੂੰ ਭਾਜੀ ਸੁਪਨਾ ਆਇਆ। ਇਹ ਪੰਜਾਬ ਦਾ ਮਾਹੌਲ, ਪੰਜਾਬ ਦੀ ਸੱਭਿਆਚਾਰ, ਪੰਜਾਬ ਦਾ ਭਾਈਚਾਰਾ ਖਤਮ ਕਰ ਰਹੀ ਆ ਬੀਜੇਪੀ। ਦੀ ਵਾਹ ਭਾਈ ਹੋ ਗਈ ਕਿ ਐਸਸੀ ਭਾਈਚਾਰੇ ਤੋਂ ਕਦੀ ਬੀਜੇਪੀ ਜਿੱਤ ਨਹੀਂ ਸਕਦੀ। ਉਹ ਗੱਲ ਨਹੀਂ ਪਚ ਰਹੀ ਵੀ ਇਹ ਆਮ ਆਦਮੀ ਪਾਰਟੀ ਵਿੱਚ ਕਿਉਂ ਗਿਆ। ਪਰਚਾ ਮਿੱਤ ਕਰਾਉਣਾ ਜੀ ਸਦਕੇ ਕਰਾਓ, ਅੰਦਰ ਵੀ ਜਾਊਂਗਾ ਜੀ ਸਦਕੇ ਜਾਓ। ਜੇ ਆਪਣੇ ਪੇ ਦੇ ਪੋਤਾ ਤੇ ਬੂਟਾ ਮੰਡੀ ਦੇ ਵਿੱਚ ਬੂਥ ਲਾ ਕੇ ਦਿਖਾਇਓ। ਬੂਥ ਨਹੀਂ ਲੱਗਦਾ ਸੀ, ਇਤਿਹਾਸ ਕੱਢੋ ਬੂਟਾ ਮੰਡੀ ਦਾ, ਬੀਜੇਪੀ ਦਾ ਬੂਥ ਨਹੀਂ ਕੋਈ ਲਾ ਕੇ ਰਾਜੀ ਸੀ। ਇਹ ਪਹਿਲਾਂ ਮੈਂ ਹੀ ਸੀ ਜਿਹਨੇ ਬੂਟਾ ਮੰਡੀ ਦੇ ਵਿੱਚ ਬੂਥ ਲਾਇਆ ਸੀ ਤੇ ਬੂਥ ਜਿੱਤ ਕੇ ਦਿੱਤਾ ਸੀ ਤੇ ਕੌਂਸਲਰ ਦੀ ਸੀਟ ਜਿੱਤ ਕੇ ਦਿੱਤੀ ਸੀ। ਇਹਨਾਂ ਨੇ ਕੱਢੋ ਆਪਣੇ ਬੂਥਾਂ ਦੇ।
मैनिपुलेशन हुआ है, तो ये मैनिपुलेशन किस कैसे हुआ और किसने किया, आप नाम बता सकते हैं?
मैं बता रहा हूँ, मैं तो पूरी बीजेपी का नाम ले रहा हूँ, नाम बता रहा हूँ। बीजे बीजे ਬੀਜੇਪੀ ਦੇ ਜਿਸ ਤਰੀਕੇ ਦੇ ਨਾਲ ਲੀਡਰ ਨਿਕਲ ਕੇ ਆਏ ਆ, ਉਹਨਾਂ ਸਾਰਿਆਂ ਦੀ ਮੈਨੀਪੂਲੇਸ਼ਨ ਹੋਏਗੀ ਜਾਂ ਉਹਨਾਂ ਦੀ ਸਾਰੀ ਪ੍ਰੀ ਪਲਾਨ ਹੋਏਗੀ, ਕਨਸਪੀਰੇਸੀ ਹੋਏਗੀ।
नाम तो बता दीजिए किसने मैनिपुलेट किया।
ਕਿਉਂਕਿ ਦੇਖੋ, ਉਹ ਬੰਦਾ ਆਇਆ, ਉਹ ਬੰਦਾ ਜਦੋਂ ਇੱਕ ਪਤਾ ਹੈ ਕਿ ਇੱਕ ਭਾਈਚਾਰਾ ਉੱਥੇ ਸੌ, ਦੋ ਸੌ, ਚਾਰ ਸੌ ਬੰਦਾ ਇਕੱਠਾ ਆਇਆ, ਤੇ ਕਿਉਂ ਕੋਈ ਦੂਜੇ ਭਾਈਚਾਰੇ ਦਾ ਬੰਦਾ ਆ ਕੇ ਉੱਥੇ ਨਾਅਰੇਬਾਜ਼ੀ ਕਰੂਗਾ? ਆਬਵੀਅਸ ਹੈ, ਕਿਸੇ ਕਿਤੇ ਨਾ ਕਿਤੇ ਕੋਈ ਨਾ ਕੋਈ ਕਨਸਪੀਰੇਸੀ ਤੇ ਚੱਲ ਰਹੀ ਹੈ। ਉਹ ਕਨਸਪੀਰੇਸੀ ਜਿਹੜੀ ਹੈ, ਉਹ ਸਾਹਮਣੇ ਤਾਂ ਨਿਕਲ ਕੇ ਉਸ ਟਾਈਮ ਨਿਕਲ ਕੇ ਆ ਗਈ ਜਦੋਂ ਬੀਜੇਪੀ ਨੇ ਉਹਨੂੰ ਆਪਣਾ ਇੱਕਦਮ ਸਟੈਂਡ ਲੈ ਕੇ ਉਹ ਧਰਨੇ ਦੇ ਵਿੱਚ ਬੈਠ ਗਈ। ਕਿਉਂਕਿ ਦੇਖੋ, ਬਿਹਾਰ ਦੇ ਵਿੱਚ ਇਲੈਕਸ਼ਨ ਹੈ, ਪੰਜਾਬ ਦੇ ਵਿੱਚ ਇਲੈਕਸ਼ਨ ਆਉਣ ਵਾਲੀ ਹੈ। ਬੀਜੇਪੀ ਜਿਹੜੀ ਹੈ ਪੰਜਾਬ ਦੇ ਵਿੱਚ, ਉਹਨਾਂ ਨੇ ਸਾਰਾ ਕੁਝ ਕਰਕੇ ਦੇਖ ਲਿਆ, ਕਿਸਾਨਾਂ ਤੇ ਅਗੇਂਸਟ ਵੀ ਬਿੱਲ ਪਾਸ ਕਰਕੇ ਦੇਖ ਲਿਆ, ਲਾਠੀ ਚਾਰਜ ਕਰਕੇ ਦੇਖ ਲਿਆ, ਦੂਜਾ ਤੀਜਾ ਸਾਰਾ ਕੁਝ ਕਰਕੇ ਦੇਖ ਲਿਆ, ਪਰ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਇੰਨੀ ਕੁ ਮਜ਼ਬੂਤ ਹੈ, ਉਹਨਾਂ ਨੇ ਬੀਜੇਪੀ ਦੇ ਪੈਰ ਨਹੀਂ ਲੱਗਣ ਦਿੱਤੇ, ਜਿਸ ਕਰਕੇ ਬੀਜੇਪੀ ਬੁਖਲਾ ਗਈ ਹੈ। ਹੁਣ ਬੀਜੇਪੀ ਕੋਲ ਪੰਜਾਬ ਨੂੰ ਵੀ ਛੱਡ ਦਈਏ, ਭਾਰਤ ਦੇ ਵਿੱਚ ਬੀਜੇਪੀ ਕੋਲ ਹੈ ਕੀ ਦਿਖਾਉਣ ਵਾਸਤੇ, ਮੈਨੂੰ ਦੱਸ ਦਿਓ? ਸਿਰਫ ਪਾਕਿਸਤਾਨ ਜਾਂ ਮੁਸਲਮਾਨ। ਕਿਆ ਬੀਜੇਪੀ ਦੋ ਕਰੋੜ ਰੋਜ਼ਗਾਰ ਦੇ ਪਾਈ ਹੈ? ਕਿਆ ਬੀਜੇਪੀ ਜਿਹੜੀ ਹੈ ਫੂਡ, ਸ਼ੈਲਟਰ, ਮੈਡੀਕਲ, ਸੜਕ ਜਾਂ ਜੋ ਵੀ ਪੋਲੀਟੀਕਲ ਇਸ਼ੂਜ਼ ਨੇ, ਉਹ ਬੀਜੇਪੀ ਕਰ ਪਾਈ ਆ? ਨਹੀਂ ਕਰ ਪਾਈ ਹੈ, ਟੋਟਲੀ ਫੇਲ ਹੋ ਗਈ ਹੈ। ਇਸ ਕਰਕੇ ਉਹਨਾਂ ਨੂੰ ਪਤਾ ਵਾ ਕਿ ਇੱਕ ਟ੍ਰੈਂਡ ਚੱਲ ਪਿਆ ਕਿ ਮੁਸਲਮਾਨਾਂ ਨੂੰ ਗਾਲਾਂ ਕੱਢੋ, ਚਾਹੇ ਅਸੀਂ ਵੱਡੀ ਪ੍ਰਧਾਨਗੀ ਲੈ ਲਈਏ, ਚਾਹੇ ਐਮਪੀ ਬਣ ਜਾਈਏ, ਚਾਹੇ ਐਮਐਲਏ ਬਣ ਜਾਈਏ। ਉਹਦੇ ਨਾਲ ਕੀ ਹੈ ਕਿ ਜਿਹੜੇ ਸਾਡੇ ਹਿੰਦੂ ਭਾਈਚਾਰੇ ਦੇ ਸੈਂਟੀਮੈਂਟਸ ਨੇ, ਉਹ ਜਿਹੜੇ ਕੰਸੋਲੀਡੇਟ ਹੋ ਜਾਂਦੇ, ਉਸ ਕਰਕੇ ਉਹ ਬੀਜੇਪੀ ਨੂੰ ਵੋਟ ਪਾ ਦਿੰਦੇ।
अयूब जी, अयूब जी, बात की जाए, आपका नाम सबसे आगे आ रहा है। वो कह रहे हैं कि आप पहले भाजपा में थे, अब आप आम आदमी पार्टी में नेता हो और जो भी ये अ, कल वाकया हुआ है और उस पे आपका नाम सबसे आगे आ रहा है कि आपने ये सब कुछ करवाया।
ਤੁਸੀਂ ਕਾਫੀ ਸ- ਤੁਸੀਂ ਕਿਉਂਕਿ ਇਹ ਇਹ ਸਵਾਲ ਇਸ ਕਰਕੇ ਹੈ ਕਿਉਂਕਿ ਤੁਸੀਂ ਕਾਫੀ ਸਮਾਂ ਹੰਢਾਇਆ ਭਾਜਪਾ ਦੇ ਵਿੱਚ।
आगे आए।
ਦੇਖੋ ਭਾਜੀ, ਤੁਹਾਡਾ ਮੈਂ ਤਾਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦਾ। ਇਹ ਮੁੱਦਾ ਥੋੜੀ ਆ ਜਿਹੜੇ ਮੁੱਦਾ ਚੱਕਣ ਡਏ। ਸਾਬਕਾ ਸਾਬਕਾ ਵੀ ਤਾਂ ਇੱਕ ਮੁੱਦਾ ਚੱਕਣ ਡਏ ਆ। ਉਹ ਸਾਲ ਪਹਿਲਾਂ ਕੀ ਸੀਗੇ? ਆਮ ਆਦਮੀ ਪਾਰਟੀ ਦੇ ਮੈਂਬਰ ਸੀਗੇ, ਅੱਜ ਬੀਜੇਪੀ ਦੇ ਆ। ਇਹ ਮੁੱਦਾ ਨਹੀਂਗਾ, ਇਹ ਮੁੱਦਾ ਥੋੜੀ ਆ। ਮੁੱਦਾ ਭਾਈਚਾਰਕ ਸਾਂਝ ਦਾ ਆ, ਮੁੱਦਾ ਆਪਸੀ ਭਾਈਚਾਰੇ ਦਾ ਆ, ਮੁੱਦਾ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਆ। ਨਫ਼ਰਤ ਅੱਜ ਮੈਂ ਮੇਰਾ ਪਿਆਰ ਹਿੰਦੂ ਭਾਈਚਾਰੇ ਨਾਲ ਬੈਠਾ, ਕਈ ਪੱਤਰਕਾਰ ਮੇਰਾ ਪਿਆਰ ਆ, ਮੈਨੂੰ ਪਿਆਰ ਵੀ ਕਰਦੇ ਆ। ਉਹਨਾਂ ਨੂੰ ਪੁੱਛੋ, ਅੱਜ ਤੱਕ ਸਾਡੀ ਕਦੀ ਡਿਬੇਟ ਵੀ ਨਹੀਂ ਹੋਈ ਇਸ ਧਰਮ ਦੇ ਉੱਪਰ। ਕਦ ਕਰਨੀ ਆ? ਸਾਡਾ ਪਿਆਰ ਆ, ਆਪਸੀ ਭਾਈਚਾਰਾ ਆ। ਇਹਨਾਂ ਨੂੰ ਜਿਹੜੀ ਕਿ ਰਾਜਨੀਤਿਕ ਇਹਨਾਂ ਦੀ ਇਹਨਾਂ ਦੀ ਰਾਜਨੀਤਿਕ ਦੀ ਨੀਂਹ ਆ, ਉਹ ਕੀ ਆ? ਫੁੱਟ ਪਾਉਣਾ, ਰਾਜ ਕਰੋ, ਫੁੱਟ ਪਾਓ, ਰਾਜ ਕਰੋ। ਮੇਰੀ ਧਰਮ ਪਤਨੀ ਆਮ ਆਦਮੀ ਪਾਰਟੀ ਤੋਂ ਕੌਂਸਲਰ, ਵਾਰਡ ਨੰਬਰ ਇਕਤਾਲੀ। ਮੈਂ ਆਮ ਆਦਮੀ ਪਾਰਟੀ ਦਾ ਸਦੱਸਿਆ। ਮੇਰੀ ਜਿਹੜੀ ਧਰਮ ਪਤਨੀ ਆ, ਐਸਸੀ ਵਿੰਗ ਪ੍ਰਧਾਨ ਵੀ ਆ। ਮੈਂ ਇਹ ਇਸ ਕਰਕੇ ਤੁਹਾਨੂੰ ਦੱਸਿਆ ਕਿ ਇੱਕ ਜ਼ਿੰਮੇਦਾਰ ਵਿਅਕਤੀ ਜਿਹੜਾ ਹੁੰਦਾ ਨਾ, ਜ਼ਿੰਮੇਦਾਰ ਵਿਅਕਤੀ ਜ਼ਿੰਮੇਦਾਰ ਵਿਅਕਤੀ ਕਦੀ ਵੀ ਕਿਸੇ ਦੇ ਖਿਲਾਫ ਗੱਲ ਨਹੀਂ ਕਰਦਾ। ਅੱਜ ਮੈਂ ਮੈਨੂੰ ਦਿਖਾਓ, ਮਿੰਟ ਕੁ ਬਾਅਦ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਦਾ ਉਹਨਾਂ ਮਤਲਬ ਪਤਾ ਕੀ ਆ? ਦੋ ਸੌ ਪਚਾਨਵੇਂ ਦਾ ਉਹਨੂੰ ਪੁੱਛੋ, ਇਹਨਾਂ ਨੂੰ ਮਤਲਬ ਕੀ ਹੈ ਦੋ ਸੌ ਪਚਾਨਵੇਂ ਦਾ? ਦੱਸੋ, ਦਿਖਾਓ। ਅਸੀਂ ਕਿਹੜੇ ਹਿੰਦੂ ਧਰਮ ਧਰਮ ਗੁਰੂ ਨੂੰ, ਅਸੀਂ ਧਰਮ ਗੁਰੂ ਨੂੰ ਦੱਸਿਓ ਕਿਹੜਾ ਬੁਰਾ ਭਲਾ ਕਿਹਾ? ਅਸੀਂ ਹਿੰਦੂਆਂ ਦੀ ਧਰਮ ਨੂੰ ਕਦੋਂ ਬੁਰਾ ਭਲਾ ਕਿਹਾ? ਕਿਸੇ ਨੂੰ ਬੁਰਾ ਭਲਾ ਨਹੀਂ ਕਿਹਾ। ਚਾਰ ਪੰਜ ਸੌ ਬੰਦਾ ਪ੍ਰੋਟੈਸਟ ਕਰਨ ਡਿਆ, ਇੱਕ ਕੱਲਾ ਹੀ ਬੰਦਾ ਕਿ ਜੈ ਸ਼੍ਰੀ ਰਾਮ ਦੇ ਨਾਰੇ ਲਾ ਰਿਹਾ, ਅਸੀਂ ਐਕਸੈਪਟ ਕਰ ਲਿਆ। ਜਦੋਂ ਅੱਗੇ ਅੱਲਾਹ ਅਕਬਰ ਦੇ ਨਾਰੇ ਲਾ ਲਏ, ਭਰਾਵਾ ਤੂੰ ਵੀ ਐਕਸੈਪਟ ਕਰ ਲੈ। ਦੋਨੀ ਪ੍ਰਮਾਤਮਾ ਦੇ ਨਾਮ ਆ, ਦੋਨੀ ਪ੍ਰਮਾਤਮਾ ਦੇ ਨਾਮ ਆ। ਕਿਹਨੇ ਰੋਕਿਆ? ਵੀਡੀਓ ਸਾਡੇ ਕੋਲ ਵੀਡੀਓ ਦਿਖਾਏ। ਵੀਡੀਓ ਵਿੱਚ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ ਦਾ ਨਾਰਾ ਲਾ ਕੇ ਅੱਗੇ ਰੁਕ ਗਿਆ, ਅੱਗੇ ਰੁਕ ਗਿਆ। ਤੁਸੀਂ ਚੰਗੀ ਤਰ੍ਹਾਂ ਦੇਖਿਓ, ਉਹਨੂੰ ਕਿਸੇ ਨੇ ਨਹੀਂ ਰੋਕਿਆ। ਕਿਉਂ?
ਅੱਗੇ ਤਿੰਨ ਕਦਮਾਂ ਦੀ, ਪੰਜ ਦਸ ਕਦਮਾਂ ਦੀ ਦੂਰੀ ਤੇ ਭਾਜਪਾ ਦੇ ਐਕਟਿਵ ਵਰਕਰ ਜਿਹੜੇ ਭਾਟੀਆ ਜੀ ਆ, ਸਾਰੇ ਜਾਣਦੇ ਆ, ਉਹ ਖੜੇ ਆ। ਉਹਨਾਂ ਨੂੰ ਸੁਪਨਾ ਆਇਆ, ਇੱਕ ਸੈਕਿੰਡ ਦੇ ਵਿੱਚ ਉਹ ਬਚਾਉਣ ਆ ਗਿਆ, ਉੱਥੇ ਪਹੁੰਚ ਗਏ ਮੌਕੇ ਤੇ। ਉਹਨਾਂ ਨੂੰ ਸੁਪਨਾ ਆਇਆ, ਉਹਨਾਂ ਨੂੰ ਭਾਜੀ ਸੁਪਨਾ ਆਇਆ। ਇਹ ਪੰਜਾਬ ਦਾ ਮਾਹੌਲ, ਪੰਜਾਬ ਦੀ ਸੱਭਿਆਚਾਰ, ਪੰਜਾਬ ਦਾ ਭਾਈਚਾਰਾ ਖਤਮ ਕਰ ਰਹੀ ਆ BJP. ਕੌਣ ਨਹੀਂ ਜਾਣਦਾ? ਮੈਂ ਕਿਹਾ ਹਿੰਦੂ ਭਾਈਚਾਰਾ ਵੀ ਚੁੱਪ ਆ। ਅੱਜ ਸੌ ਬੰਦਾ ਪੂਰਾ ਜ਼ੋਰ ਲਾ ਕੇ ਲੁਧਿਆਣੇ, ਫਗਵਾੜੇ, ਫਲਾਨਾ ਧਮਕੜਾ, ਜ਼ੋਰ ਲਾ ਕੇ ਸੌ ਬੰਦਾ ਇਕੱਠਾ ਹੋ ਗਿਆ। ਸੌ ਬੰਦਾ। ਜਿਸ ਦਿਨ ਸਾਡੀ ਆਵਾਜ਼ ਨਿਕਲਣੀ ਆ, ਜਿਸ ਦਿਨ ਅਸੀਂ ਆਵਾਜ਼ ਕੱਢਣੀ ਆ, ਅਸੀਂ ਗਲਤ ਆਵਾਜ਼ ਕੱਢੀ ਨਹੀਂ ਕੱਢੀ, ਨਾ ਕੱਢਾਂਗੇ। ਅਸੀਂ ਆਪਣੇ ਹੱਕ ਵਾਸਤੇ, ਆਪਣੇ ਭਾਈਚਾਰੇ ਵਾਸਤੇ ਆਵਾਜ਼ ਕੱਢਣੀ ਆ। ਤੇ ਜਦੋਂ ਅਸੀਂ ਆਵਾਜ਼ ਕੱਢਣੀ ਆ, ਨਾ ਤਾਂ ਅਸੀਂ ਕਿਸੇ ਲੀਡਰ ਦੀ ਸੁਣਨੀ ਆ, ਨਾ ਕਿਸੇ ਪੁਲਿਸ ਪ੍ਰਸ਼ਾਸਨ ਦੀ ਸੁਣਨੀ ਆ। ਅੱਜ ਸੁਣ ਰਹੇ ਆ, ਅੱਜ ਸੁਣ ਰਹੇ ਆ, ਰਾਤ ਦੇ ਪ੍ਰਸ਼ਾਸਨ ਆ ਸਾਡੇ ਦੇ। ਕੋਈ ਕਾਨਫਰੰਸ ਨਹੀਂ ਕਰਨੀ, ਕੋਈ ਗੱਲ ਨਹੀਂ ਕਰਨੀ, ਚੁੱਪ ਕਰਕੇ ਬਹਿ ਜਾਓ। ਅਸੀਂ ਤੇ ਚੁੱਪ ਕਰਕੇ ਬਹਿੰਦੇ ਆ, ਅੱਕ ਕੇ ਵੀਡੀਓ ਵਾਇਰਲ ਕੀਤੀ ਆ। ਅਸੀਂ ਚੁੱਪ ਕਰਕੇ ਜੇ ਬਹਿੰਦੇ ਆ, ਅਸੀਂ ਆਪਣੇ ਹਿੰਦੂ ਭਾਈਚਾਰੇ ਨੂੰ ਮੂੰਹ ਕੀ ਦਿਖਾਵਾਂਗੇ? ਉਹਨੇ ਕਹਿਣਾ ਤੁਸੀਂ ਮਰੇ ਸੀ, ਆਪਣਾ ਪੱਖ ਕਿਉਂ ਨਹੀਂ ਰੱਖ ਸਕੇ ਤੁਸੀਂ? ਜਦੋਂ ਵਨ ਸਾਈਡ ਜਦ ਮੀਡੀਆ ਨੇ ਖਬਰ ਚਲਾ ਦਿੱਤੀ ਆ, ਮੀਡੀਆ ਨੂੰ ਸੁਪਨਾ ਨਹੀਂ ਹੋਣਾ ਕਿ ਦੂਜਾ ਪੱਖ ਕੀ ਆ। ਜੋ ਟਰੈਵਲ ਹੋਣ ਲੱਗ ਪੈਂਦੀ ਗੱਲ, ਉਹ ਟਰੈਵਲ ਹੁੰਦੀ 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 ਟਰੈਵਲ ਹੋ ਜਾਂਦੀ ਆ।
लेकिन लेकिन अयूब अयूब जी, अगर बात की जाए तो कल मीडिया वहीं पे मौजूद थी, जैसे इन्होंने बताया कि ये कहीं बाहर चले गए, आपके और भी नेता थे, तो उस समय मीडिया के आगे क्यों नहीं आए?
ਮੈਂ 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 ਦੱਸਦਾ, ਇੱਕ ਮਿੰਟ, ਇੱਕ
एक मिनट, अयूब
ਮੇਰੇ ਇੱਕ ਮਿੰਟ,
ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ ਅਯੂਬ ਜੀ, ਇੱਕ ਮਿੰਟ।
अयूब जी से अयूब जी से
ਮੈਂ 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 ਦੱਸਦਾ, ਅਯੂਬ ਜੀ ਉਸ ਟਾਈਮ ਅੰਦਰ ਸੀਗੇ। ਮੈਂ ਇੱਕ ਮੀਡੀਆ ਦੇ ਸਾਥੀ ਆਪਣੇ ਉੱਥੇ ਮੌਜੂਦ ਸੀ, ਉਹਨਾਂ ਨੇ ਪ੍ਰੋਪਰ ਮੇਰਾ ਵਰਸਨ ਲਿਆ ਆ। ਮੈਂ ਸਾਰਾ ਕੁਝ ਉਹਨਾਂ ਨੂੰ ਉੱਥੇ ਡਿਟੇਲ ਦੱਸੀ ਹੈ। ਅਗਰ ਕੱਲ ਉਹ ਚਲਾ ਦਿੰਦੇ ਇਮਾਨਦਾਰੀ ਨਾਲ, ਮੈਂ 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 ਦੱਸਦਾ, ਮੈਂ ਮੈਂ ਸਭ ਤੋਂ ਸਭ ਤੋਂ ਐਂਡ 'ਚ ਗਿਆ।
सर, बाकी मीडिया भी थी वहां पे मौजूद, शायद आप आप आप, आप नहीं मिले, फिर फिर ये मीडिया को ना बोलो।
ਮੈਂ ਉੱਥੇ ਇੱਕ ਮੇਰਾ ਪੱਤਰਕਾਰ ਸਾਥੀ ਸੀਗਾ ਉੱਥੇ, ਮੈਂ ਉਹਨੂੰ ਪੂਰੀ, ਉਹਨੇ ਮੇਰੀ ਇੰਟਰਵਿਊ ਲਈ ਹੈ, ਪੂਰੀ ਵਾਈਟ ਮੇਰੀ ਲਈ ਹੈ, ਮੈਂ ਉਹ ਤੋਂ ਸਾਰਾ ਡਿਟੇਲ ਦੱਸਿਆ ਹੈ। ਕੱਲ ਅਗਰ ਉਹ ਚਲਾ ਦਿੰਦੇ ਤੇ ਇਹ ਆਪਣੀ ਕੰਟਰੋਵਰਸੀ ਕ੍ਰੀਏਟ ਹੋਣੀ ਨਹੀਂ ਸੀਗੀ। ਕੱਲ ਮੈਂ ਉਹ ਚਲਾਈ ਨਹੀਂ ਹੈਗੀ।
जब आपको पता था कि ऐसा कुछ नहीं होना था, फिर आपको ये चीज चाहिए थी ना, इस इस चीज को रोकना चाहिए था, फिर रोका क्यों नहीं?
ਮੇਰੀ ਗੱਲ ਸੁਣੋ ਭਾਜੀ, ਮੈਂ ਤੁਹਾਨੂੰ ਜਵਾਬ ਦਿੰਦਾ। ਜਦੋਂ ਅਸੀਂ ਕਿਹਨਾਂ ਨੂੰ, ਅਸੀਂ ਆਪਣੇ ਹੱਥਾਂ ਨਾਲ ਥੋੜੀ ਰੋਕਾਂਗੇ। ਹੱਥਾਂ ਨਾਲ ਕਹਿਣਾ, ਉਹਨਾਂ ਨੇ ਕਹਿਣਾ ਜੀ ਝਗੜਾ ਕੀਤਾ। ਅਸੀਂ ਮਾਣਯੋਗ ਡੀਸੀਪੀ ਮੌਜੂਦ ਆ, ਸ਼ਹਿਰ ਦੇ ਡੀਸੀਪੀ ਨਰੇਸ਼ ਡੋਗਰਾ ਜੀ, ਐਸਪੀ ਮੈਮ ਬੈਠੇ ਆ ਉੱਥੇ, ਡੀਐਸਪੀ ਸਾਹਿਬ ਬੈਠੇ ਆ। ਮੈਡਮ ਸਪੈਸ਼ਲ ਮੈਡਮ ਨੇ ਕਿਹਾ ਜਾ ਕੇ ਜੋ ਵਾਇਲੈਂਸ ਕਰਦਾ ਯਾਰ, ਡੀਐਸਪੀ ਸਾਹਿਬ ਨੇ ਕਿਹਾ ਜਾ ਪਲੀਜ਼ ਜਾ ਕੇ ਦੇਖੋ, ਉਹਨਾਂ ਨੂੰ ਚੁੱਪ ਕਰੋ। ਅਸੀਂ ਮੈਂ ਨਹੀਂ ਕਹਿ ਰਿਹਾ, ਐਸਪੀ ਮੈਮ ਜੈਨ ਸਾਹਿਬ ਕਹਿ ਰਹੇ ਆ, ਮੈਮ ਹੈ ਨਾ ਅਰਸ਼ੀ ਜੈਨ, ਉਹ ਕਹਿ ਰਹੇ ਆ, ਉਹ ਕਹਿ ਰਹੇ ਜਾ ਕੇ ਉਹਨਾਂ ਨੂੰ ਰੋਕੋ। ਗੱਲ ਇੱਥੇ ਆ, ਸਾਰੀਆਂ ਗੱਲਾਂ ਛੱਡ ਦਿਓ। ਕੱਲ ਕੀ ਹੋਇਆ? ਕੱਲ ਅਸੀਂ ਇਸ ਕਰਕੇ ਚੁੱਪ ਸੀਗੇ, ਸਾਨੂੰ ਪ੍ਰਸ਼ਾਸਨ ਵੱਲੋਂ, ਸਾਡੇ ਧਰਮ ਗੁਰੂ ਵੱਲੋਂ, ਸਾਨੂੰ ਜਥੇਬੰਦੀਆਂ ਵੱਲੋਂ, ਸਾਰੀਆਂ ਟੋਟਲ ਸਿੱਖ ਜਥੇਬੰਦੀ, ਗੁਰੂ ਰਵਿਦਾਸ ਜਥੇਬੰਦੀ, ਮਹਰਸ਼ੀ ਵਾਲਮੀਕ ਜਥੇਬੰਦੀ, ਕ੍ਰਿਸ਼ਨਾ ਜਥੇਬੰਦੀ, ਸਾਰਿਆਂ ਨੇ ਮੁਸਲਿਮ ਭਾਈਚਾਰੇ ਜਥੇਬੰਦੀ ਕਿਹਾ ਨਹੀਂ, ਤੁਸੀਂ ਆਪਣਾ ਜਿਹੜਾ ਪੱਖਾ ਪਹਿਲਾਂ ਪੀਸਫੁਲੀ ਰੱਖਣਾ, ਪਿਆਰ ਦੇ ਨਾਲ ਰੱਖਣਾ, ਆਪਣੀ ਆਵਾਜ਼ ਜਿਹੜੀ ਮੀਡੀਆ ਤੱਕ ਪਹੁੰਚਾਓ। ਆਪਣੀ ਅਸੀਂ ਸੋਸ਼ਲ ਮੀਡੀਆ ਤੇ ਮੈਂ ਪੋਸਟ ਪਾਤੀ, ਸਾਰੇ ਭਾਈ ਨੇ ਮੈਂ ਗਰੁੱਪਾਂ 'ਚ ਸਾਰੇ ਪਾਤੀ ਪੋਸਟ। ਤੁਹਾਡਾ ਧੰਨਵਾਦ, ਤੁਸੀਂ ਵੀ ਤਾਂ ਹੀ ਆਏ ਕਿਉਂਕਿ ਤੁਹਾਨੂੰ ਵੀ ਪਤਾ ਲੱਗ ਗਿਆ ਕਿ ਗਲਤੀ ਹੋ ਰਹੀ ਆ।
सर, मेरी सुबह बात हुई है नईम जी से, ये कह रहे प्रेस कॉन्फ्रेंस करेंगे।
ਮੇਰੀ ਮੇਰੀ ਗੱਲ ਸੁਣਿਓ ਪਲੀਜ਼ ਭਾਜੀ, ਮੇਰੀ ਗੱਲ ਸੁਣਿਓ, ਆਪਣੀ ਗੱਲ ਪੂਰੀ ਕਰ ਲੈਣ ਦਿਓ ਪਲੀਜ਼ ਸਰ। ਤੁਸੀਂ ਵੀ ਆ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਅਸੀਂ ਦੱਸਾਂਗੇ ਨਾ ਦੂਸਰਾ ਪੱਖ ਕੀ ਹੈ, ਤੁਹਾਨੂੰ ਤਾਂ ਨਹੀਂ ਪਤਾ। ਜੋ ਤੁਹਾਨੂੰ ਦੂਸਰੇ ਪੱਖ ਦਾ ਪਤਾ ਲੱਗਾ, ਤੁਸੀਂ ਆ ਗਏ।
सर, तभी तो आए। सर, तभी तो आए, पर बुलाया नहीं, फिर भी हम आए।
ਹਾਂਜੀ ਆ, ਚਲੋ ਬਹੁਤ ਬਹੁਤ ਧੰਨਵਾਦ। ਹੁਣ ਮੇਰੀ ਗੱਲ ਪੂਰੀ ਹੋ ਲੈਣ ਦਿਓ। ਗੱਲ ਹੈ ਕਿ ਇੱਦਾਂ ਮੈਨੂੰ ਕਈ ਸਾਥੀ, ਕਈ ਮੇਰੇ ਭਰਾ, ਕਈ ਪੱਤਰਕਾਰ, ਕਈ ਲੀਡਰ ਕਹਿੰਦੇ ਆ ਕਿ ਤੁਹਾਡੇ ਤੇ ਬਾਈ ਨੇਮ ਪਹਿਲਾਂ ਜਿਹੜੀ ਕਿ ਚਾਰ ਬੰਦਿਆਂ ਤੇ ਐਫ ਆਈ ਆਰ ਦਰਜ ਹੋ ਗਈ ਸੀ।
ਮੈਂ ਇਸੇ ਗੱਲ ਤੇ ਹੀ ਆ ਰਿਹਾ ਸੀ, ਤੂੰ ਕਹਿੰਦਾ ਬਾਰ-ਬਾਰ ਤੁਹਾਡਾ ਨਾਮ ਕਿਉਂ ਉਜਾਗਰ ਹੋ ਰਿਹਾ?
ਤੁਹਾਡੇ ਪੋਸਟਰ ਵੀ ਉੱਥੇ ਲਾਏ ਗਏ ਆ ਜੋ
ਬਾਰ-ਬਾਰ ਤੁਹਾਡਾ ਨਾਮ ਕਿਉਂ?
ਸਾਡਾ ਨਾਮ ਤਾਂ ਆ ਰਿਹਾ ਬਾਰ-ਬਾਰ, ਸਾਬਕਾ ਵਿਧਾਇਕ ਕੋ ਮੇਰਾ ਕੌਂਸਲਰ ਬਣਨਾ ਪਚ ਨਹੀਂ ਰਿਹਾ, ਸਾਬਕਾ ਵਿਧਾਇਕ ਕੋ ਮੇਰਾ ਕੌਂਸਲਰ ਬਣਨਾ ਪਚ ਨਹੀਂ ਰਿਹਾ, ਕਿਉਂਕਿ ਉਹਦੇ ਭਰਾ ਨੂੰ ਬੜੀ ਬੁਰੀ ਤਰ੍ਹਾਂ ਹਾਰ ਮਿਲੀ ਆ।
ਕੀ ਨਾਮ
ਉਹਦੇ ਭਰਾ ਨੂੰ ਉਸੀ ਮੁਹੱਲੇ ਦੇ ਵਿੱਚੋਂ ਬੁਰੀ ਤਰ੍ਹਾਂ ਹਾਰ ਮਿਲੀ ਆ।
किस किसकी बात कर रहे हो?
ਸਾਬਕਾ ਵਿਧਾਇਕ ਕਿਹੜੇ ਨਾਮ ਲੈ
ਸਾਬਕਾ ਵਿਧਾਇਕ ਸਾਰਿਆਂ ਨੂੰ ਪਤਾ,
सर, नाम बता
ਕਿਹੜੇ ਏਰੀਏ ਦਾ?
ਵੈਸਟ ਦੇ ਵੈਸਟ ਦੇ ਸਾਬਕਾ ਵਿਧਾਇਕ, ਸਾਬਕਾ ਵਿਧਾਇਕ ਵੈਸਟ ਦੇ
दीजिए, सर, नाम बता दीजिए, सर, नाम बता दीजिए,
ਤੁਸੀਂ ਇੱਕ ਮਿੰਟ, ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਪੱਤਰਕਾਰ
ਜਿਮਨੀ ਚੋਣ ਦੇ ਸਾਬਕਾ ਵਿਧਾਇਕ। ਇੱਕ ਮਿੰਟ ਮੇਰੀ ਗੱਲ, ਮੈਨੂੰ ਇੱਕ ਮਿੰਟ
सर,
ਸਾਥ ਸਭ ਪਤਾ ਹੈ।
ਭਾਜੀ ਮੇਰੀ ਗੱਲ ਸੁਣੋ ਭਾਜੀ, ਮੈਨੂੰ ਆਪਣੀ ਪੂਰੀ ਗੱਲ ਕਰ ਲੈਣ ਦਿਓ।
नाम तो लो ना, फिर नाम तो लो अगर आरोप है।
ਮੇਰਾ ਨਾਮ ਕਿਉਂ ਆ ਰਿਹਾ? ਇਸ ਕਰਕੇ ਆ ਰਿਹਾ, ਉਹਦਾ ਭਰਾ ਹਾਰ ਗਿਆ, ਅਯੂਬ ਕਿੱਦਾਂ ਜਿੱਤ ਗਿਆ?
ਉਹਨੂੰ ਫੋਨ ਥੱਲੇ ਕਰੀ ਥੋੜਾ ਜਿਹਾ।
ਜੈਲਸੀ ਜੈਲਸੀ
ਅਸੀਂ ਤਾਂ ਅਯੂਬ ਦੀ ਮਦਦ ਵੀ ਨਹੀਂ ਕੀਤੀ,
ਤੁਸੀਂ ਤਾਂ ਸਭ ਤੋਂ ਜ਼ਿਆਦਾ ਤੁਸੀਂ
ਜੈਲਸੀ ਜੈਲਸੀ ਹੋ ਰਹੀ।
ਅਸੀਂ ਅਯੂਬ ਦੀ ਮਦਦ ਵੀ ਨਹੀਂ ਕੀਤੀ।
ਸਭ ਤੋਂ ਜ਼ਿਆਦਾ ਉਹਨਾਂ ਦਾ ਇਲੈਕਸ਼ਨਾਂ 'ਚ ਮਦਦ ਕੀਤੀ ਸੀ।
ਮੈਂ ਦੱਸਣ ਲੱਗਾ ਮੈਂ ਦੱਸਣ ਲੱਗਾ ਇਲੈਕਸ਼ਨਾਂ ਦੇ ਵਿੱਚ ਮੈਂ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਇੱਥੇ ਨਾ ਇੱਕ ਮਾੜਾ ਜਿਹਾ ਨਾ ਡਿਸਟਰਬੈਂਸ ਕ੍ਰੀਏਟ ਹੋ ਰਹੀ ਆ ਕਿ ਥੋੜਾ ਮਾਹੌਲ ਖਰਾਬ ਹੋਣ ਨੂੰ ਫਿਰਨ ਡਿਆ, ਕਿ ਸਾਡਾ ਬੂਥ ਬੰਦ ਕਰਾਉਣ ਡਿਆ। ਕਹਿੰਦਾ ਯਾਰ ਅਯੂਬ ਮੈਂ ਇੱਥੇ ਆ ਫਸਿਆ ਪਿਆ ਆ, ਰਾਜਨ ਅੰਗੁਰਾਲ ਦੀ ਸੀਟ ਫਸ ਗਈ ਆ, ਮੈਂ ਫਸ ਗਈ। ਮੈਂ ਆਪ ਕਹਿੰਦਾ ਯਾਰ ਬੂਥ ਤੇ ਬੈਠਾ ਹਾਂ, ਸੀਟ ਫਟ ਗਈ, ਫਸ ਗਈ, ਮੈਂ ਉੱਧਰ ਨਹੀਂ ਜਾਣਾ, ਪਲੀਜ਼ ਤੁਸੀਂ ਉੱਧਰ ਨਾ ਲੈ ਕੇ ਜਾਓ, ਆਪਾਂ ਜਿਹੜੇ ਮੁੱਦੇ ਤੇ ਬੈਠੇ ਉੱਤੇ ਗੱਲ ਕਰੋ। ਅੱਜ ਤੱਕ ਕੱਲ ਦਾ ਇਨਸੀਡੈਂਟ ਚਾਰ ਸਾਢੇ ਚਾਰ ਵਜੇ ਤੋਂ ਬਾਅਦ ਅਸੀਂ ਚੁੱਪ ਸੀ। ਅਸੀਂ ਆਪਣੇ ਭਾਈਚਾਰੇ ਦੀ ਸੁਣੀ, ਅਸੀਂ ਪੁਲਿਸ ਪ੍ਰਸ਼ਾਸਨ ਦੀ ਸੁਣੀ, ਅਸੀਂ ਆਪਣੇ ਆਮ ਆਦਮੀ ਪਾਰਟੀ ਦੇ ਬੰਦਿਆਂ ਦੀ ਸੁਣੀ, ਅਸੀਂ ਚੁੱਪ ਕਰਕੇ ਬੈਠੇ। ਅਸੀਂ ਕੋਈ ਧਰਨਾ ਪ੍ਰਦਰਸ਼ਨ ਕੁਛ ਨਹੀਂ ਕਰਨਾ, ਠੀਕ ਆ ਨਾ? ਅਗਰ ਜੇ ਸਾਡਾ ਕੋਈ ਵੀ ਜੋ ਆਸ਼ਵਾਸਨ ਦਿੱਤਾ, ਉਸ ਆਸ਼ਵਾਸਨ ਤੋਂ ਬਾਅਦ ਅਗਰ ਕੋਈ ਵੀ ਗੱਲ ਗੱਲ ਦੇ ਵਿੱਚ ਹੇਰ ਫੇਰ ਹੋ ਗਈ, ਅਗਰ ਹੇਰ ਫੇਰ ਹੋ ਗਈ ਤੇ ਤੁਹਾਨੂੰ ਦੱਸਾਂਗੇ ਧਰਨਾ ਪ੍ਰਦਰਸ਼ਨ ਕਿਹਨੂੰ ਕਿਹਾ ਜਾਂਦਾ, ਕਿ ਧਰਨਾ ਕਿਹਨੂੰ ਕਹਿੰਦੇ ਆ।
ਫਰਕ ਆ ਗਿਆ, ਪੁਲਿਸ ਨੇ ਹੁਣ ਕੀਤੀ।
ਤੋ ਡੀਸੀ ਸਾਹਿਬ ਵੀ ਕਹਿ ਰਹੇ ਆ, ਜੁਆਇੰਟ ਕਮਿਸ਼ਨਰ ਵੀ ਕਹਿ ਰਹੇ ਆ ਕਿ ਵੈਰੀਫਿਕੇਸ਼ਨ ਕਰ ਰਹੇ ਆ, ਵੀਡੀਓਜ਼ ਦੇਖ ਰਹੇ ਆ, ਸੀਸੀਟੀਵੀ ਚੈੱਕ ਕਰ ਰਹੇ ਆ, ਜਿਹੜੀ ਕਿਸੇ ਦੀ ਵੀ ਗਲਤੀ ਪਾਈ ਗਈ ਕਾਰਵਾਈ ਹੋਏਗੀ। ਔਰ ਉਹ ਬਾਰ-ਬਾਰ ਇੱਕੋ ਗੱਲ ਤੇ ਅੜੇ ਹੋਏ
ਇੱਕ ਮਿੰਟ,
ਮੈਂ ਇਹ
ਨੇ ਕਿ
ਇੱਕ ਮਿੰਟ, ਇੱਕ ਮਿੰਟ, ਮੈਨੂੰ ਜਵਾਬ
ਅੱਧਾ ਮਿੰਟ
ਅਯੂਬ ਅਯੂਬ ਨੂੰ ਗ੍ਰਿਫਤਾਰ ਕੀਤਾ
ਦੇ ਲੈਣ ਦੇ।
ਆ, ਇੱਕ ਮਿੰਟ ਯੂਬ ਨੂੰ,
ਜਾਏ, ਅਯੂਬ ਦੇ ਤਿੰਨ ਸਾਥੀਆਂ ਨੂੰ।
हाँ, हिंदू संगठन हिंदू संगठन बीजेपी कार्यकर्ता प्रदर्शन जो कर रहे हैं, वो आपका तो पहले एक पोस्टर दिखा रहे हैं जिसमें लिखा है अयूब दुग्गल।
ਇੱਕ ਮਿੰਟ ਇੱਕ ਮਿੰਟ ਮੈਂ ਮੈਂ ਫੇਰ ਤੁਹਾਨੂੰ ਦੱਸਣ ਲੱਗਾ, ਦੁਬਾਰਾ ਫੇਰ ਦੱਸਣ ਲੱਗਾ।
अब आप ये बता दीजिए।
ਮੈਂ ਮੇਰੀ ਧਰਮ ਪਤਨੀ ਬੀਜੇਪੀ ਤੋਂ ਸੀਟ ਤੋਂ ਕੌਂਸਲਰ ਬਣੀ, ਕੱਲੀ ਮੈਨੂੰ ਟਿਕਟ ਮਿਲੀ ਸੀ, ਕੋਈ ਸਾਥ ਨਹੀਂ ਮਿਲਿਆ, ਕਿਉਂਕਿ ਇਸ ਇਲਾਕੇ ਦੇ ਵਿੱਚ, ਇਸ ਇਲਾਕੇ ਬੂਟਾ ਮੰਡੀ ਦੇ ਸਿਧਾਰਥ ਨਗਰ ਦੇ ਇਲਾਕੇ ਦੇ ਵਿੱਚ ਇਹਨਾਂ ਦਾ ਇੱਕ ਕਾਰਿਆਕਰਤਾ ਨਹੀਂ ਹੈਗਾ। ਵੋਟ ਸਵਾਹ ਹੋਣੀ ਆ, ਇੱਕ ਕਾਰਿਆਕਰਤਾ ਨਹੀਂ ਹੈਗਾ। ਜਾ ਇਹ ਚੱਕ ਕੇ ਦਿਖਾ ਵੀ ਆਹ ਸਾਡਾ ਕਾਰਿਆਕਰਤਾ। ਮੈਂ ਆਪਣੇ ਦਮ ਤੇ ਜਿੱਤਿਆ, ਆਪਣੇ ਦਮ ਤੇ। ਇਹਨਾਂ ਨੇ ਕਹਿਤਾ ਵੀ ਬੀਜੇਪੀ ਜਿੱਤ ਗਈ, ਵਾਹ ਵਾਹੀ ਹੋ ਗਈ ਕਿ ਐਸਸੀ ਭਾਈਚਾਰੇ ਤੋਂ ਕਦੀ ਬੀਜੇਪੀ ਜਿੱਤ ਨਹੀਂ ਸਕਦੀ। ਉਹ ਗੱਲ ਨਹੀਂ ਪਚ ਰਹੀ ਵੀ ਇਹ ਆਮ ਆਦਮੀ ਪਾਰਟੀ ਵਿੱਚ ਕਿਉਂ ਗਿਆ। ਪਰਚਾ ਮਿੱਤ ਕਰਾਉਣਾ ਜੀ ਸਦਕੇ ਕਰਾਓ, ਅੰਦਰ ਵੀ ਜਾਊਂਗਾ ਜੀ ਸਦਕੇ ਜਾਓ। ਜੇ ਆਪਣੇ ਪੇ ਦੇ ਪੋਤਾ ਤੇ ਬੂਟਾ ਮੰਡੀ ਦੇ ਵਿੱਚ ਬੂਥ ਲਾ ਕੇ ਦਿਖਾਇਓ। ਬੂਥ ਨਹੀਂ ਲੱਗਦਾ ਸੀ, ਇਤਿਹਾਸ ਕੱਢੋ ਬੂਟਾ ਮੰਡੀ ਦਾ, ਬੀਜੇਪੀ ਦਾ ਬੂਥ ਨਹੀਂ ਕੋਈ ਲਾ ਕੇ ਰਾਜੀ ਸੀ। ਇਹ ਪਹਿਲਾਂ ਮੈਂ ਹੀ ਸੀ ਜਿਹਨੇ ਬੂਟਾ ਮੰਡੀ ਦੇ ਵਿੱਚ ਬੂਥ ਲਾਇਆ ਸੀ ਤੇ ਬੂਥ ਜਿੱਤ ਕੇ ਦਿੱਤਾ ਸੀ ਤੇ ਕੌਂਸਲਰ ਦੀ ਸੀਟ ਜਿੱਤ ਕੇ ਦਿੱਤੀ ਸੀ। ਇਹਨਾਂ ਨੇ ਕਿਹਾ ਕੱਢੋ ਆਪਣੇ ਬੂਥਾਂ ਦੇ, ਕੱਢੋ ਆਪਣੇ ਬੂਥਾਂ ਦੀ ਲਿਸਟ, ਇੱਕ ਵੋਟ, ਦੋ ਵੋਟ, ਉਹ ਵੀ ਭੁਲੇਖੇ ਨੇ ਬਜ਼ੁਰਗ ਨੇ ਕਿਤੇ ਟੀ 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 ਬੰਦ ਕਰਕੇ ਪਾਤੀ ਹੋਣੀ ਆ। ਇਹ ਕਹਿੰਦੇ ਕਿ ਸਾਡੇ ਕੋਲ ਬੰਦਾ ਕਿਉਂ ਨਿਕਲ ਗਿਆ ਅਯੂਬ, ਸਾਡੇ ਕੋਲ ਇੱਕ ਕਾਰਿਆਕਰਤਾ ਕੌਣ ਨਿਕਲ ਗਿਆ, ਇਹਨੂੰ ਪਚ ਨਹੀਂ ਰਿਹਾ। ਕਹਿੰਦਾ ਯਾਰ ਅਸੀਂ ਐਮਐਲਏ ਰਹਿ ਚੁੱਕੇ, ਐਮਐਲਏ ਵੀ ਐਮਐਲਏ ਵੀ ਦਸ ਸਾਲ ਪੁਰਾਣੇ ਥੋੜੀ ਸੀ, ਐਮਐਲਏ ਵੀ ਪੰਜ ਸਾਲ ਪੁਰਾਣੇ ਸੀ। ਭਾਜੀ ਪਲੀਜ਼, ਐਮਐਲਏ ਵੀ ਪੰਜ ਸਾਲ ਪੁਰਾਣੇ ਥੋੜੀ ਸੀਗੇ, ਐਮਐਲਏ ਸੱਤ ਤੋਂ ਅੱਠ ਮਹੀਨੇ ਪੁਰਾਣੇ ਐਮਐਲਏ ਸੀਗੇ, ਸੱਤ ਤੋਂ ਅੱਠ ਮਹੀਨੇ ਪੁਰਾਣੇ ਐਮਐਲਏ ਸੀਗੇ, ਆਪਣੇ ਭਰਾ ਨੂੰ ਨਹੀਂ ਜਿੱਤ ਜਿਤਾ ਸਕੇ, ਉਹਦੀ ਰੰਜਿਸ਼ ਇਹ ਆ।
ਬਾਈ ਚਾਂਸ M L A, by by chance M L A.
ਦੁੱਗਲ ਸਾਹਿਬ, ਲਾਸਟ ਕੁਐਸਚਨ ਹੈ ਮੇਰਾ ਵੀ ਜੇਕਰ ਪੋਲੀਟੀਕਲ ਦਬਾਅ ਹੇਠਾਂ ਤੁਹਾਡਾ ਨਾਮ ਐਫ ਆਈ ਆਰ ਦੇ ਵਿੱਚ ਆ ਜਾਂਦਾ, ਉਸ ਤੋਂ ਬਾਅਦ ਤੁਹਾਡਾ ਕੀ ਅਗਲੇ ਰਿਐਕਸ਼ਨ ਹੋਏਗਾ?
ਹਾਂਜੀ ਹਾਂਜੀ, ਪੋਲੀਟੀਕਲ ਪ੍ਰੈਸ਼ਰ 'ਚ ਸਾਡਾ ਨਾਮ ਵੀ ਆ ਜਾਂਦਾ ਆ, ਅਸੀਂ ਜੇਲ੍ਹ ਵੀ ਚਲ ਜਾਂਦੇ ਆ, ਅਸੀਂ ਜੇਲ੍ਹ ਵੀ ਚਲ ਜਾਂਦੇ ਆ। ਸਦਾ ਜੇਲ੍ਹ ਨਹੀਂ ਰਹਿਣਾ, ਜਾਂ ਇਦਾਂ ਦੀਆਂ ਧਾਰਾਂ ਲਾਓ ਅਸੀਂ ਵੀ ਸਾਲ ਸਾਲ ਰਹਿ ਕੇ ਆਈਏ, ਇੱਕ ਨਾ ਇੱਕ ਦਿਨ ਆਉਣਾ ਆ। ਤੇ ਤੁਹਾਡਾ ਉਹ ਮੈਂ ਪਹਿਲਾਂ ਵੀ ਗੱਲ ਕਹੀ ਸੀ ਤੇ ਤੁਸੀਂ ਅੰਦਰੋਂ ਕਿੱਦਾਂ ਬਾਹਰ ਨਿਕਲਣਾ ਇਹ ਜ਼ਰੂਰ ਯਾਦ ਰੱਖਿਓ। ਅਸੀਂ ਚਾਹੇ ਤੁਸੀਂ ਕਹਿਣਾ ਨੌਜਵਾਨੀ ਵਿੱਚ ਖੂਨ ਦੇ ਜਜ਼ਬੇ 'ਚ ਕਹਿ ਰਹੇ, ਖੂਨ ਦੇ ਜਜ਼ਬੇ 'ਚ ਜਾਂ ਜਵਾਨੀ 'ਚ ਨਹੀਂ, ਸੱਚਾਈ ਦੇ ਦਮ ਤੇ, ਸੱਚਾਈ ਦੇ ਦਮ ਤੇ ਅਸੀਂ ਆਪਣੇ ਪੱਖ ਪੇਸ਼ ਕੀਤਾ ਆ, ਅਸੀਂ ਆਪਣੀ ਵੀਡੀਓ ਪੇਸ਼ ਕੀਤੀ ਆ ਕਿ ਸਾਡੇ ਬੰਦੇ ਕਿਸੇ ਨੇ ਵੀ ਵਾਇਲੈਂਸ ਨਹੀਂ ਕੀਤੀ। ਅਸੀਂ ਸੱਚ ਦੇ ਦਮ ਤੇ ਸੱਚ ਦੇ ਨਾਲ ਖੜੇ ਆ। ਕਈ ਜਥੇਬੰਦੀਆਂ ਖੜੀਆਂ ਆ, ਤੁਸੀਂ ਜਵਾਬ ਦੇਣਾ, ਤੁਸੀਂ ਜਵਾਬ ਦੇਣਾ। ਮਹਾਰਿਸ਼ੀ ਵਾਲਮੀਕੀ ਜਯੰਤੀ, ਸਾਡੇ ਗੁਰੂਆਂ ਦੀ ਜਯੰਤੀ ਆ ਰਹੀ ਆ, ਚੁੱਪ ਆ ਅਸੀਂ, ਕੋਈ ਗੱਲ ਨਹੀਂ, ਬਹੁਤ ਅੱਛੇ ਤਰੀਕੇ ਦੇ ਨਾਲ ਮਹਾਰਿਸ਼ੀ ਵਾਲਮੀਕੀ ਜਯੰਤੀ ਲੰਘ ਜਾਵੇ, ਫਿਰ ਦੱਸਾਂਗੇ।
ਅੱਜ ਧਰਨੇ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਛੇ ਸੱਤ ਤਰੀਕ ਤੱਕ ਰੁਕ ਜਾਂਦੇ ਹਾਂ ਅਸੀਂ, ਜੇ ਫਿਰ ਵੀ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਅੱਠ ਤਰੀਕ ਨੂੰ ਜਵਾਬ ਦੇਵਾਂਗੇ।
ਹਾਂਜੀ, ਨੇ ਪੁਲਿਸ ਨੇ ਕਾਰਵਾਈ ਕਰ ਦਿੱਤੀ ਆ, ਝੂਠਾ ਪਰਚਾ ਦੇ ਦਿੱਤਾ ਪੁਲਿਸ ਨੇ, ਹੋਰ ਪੁਲਿਸ ਕੀ ਕਰੇ ਭਾਜੀ?
आपका नाम आया?
ਪੁਲਿਸ ਹੀ ਹੈ, ਮੈਨੂੰ ਨਹੀਂ ਪਤਾ ਨਾਮ ਹੈ ਕਿ ਨਹੀਂ ਹੈ,
नाम आया?
ਨਹੀਂ ਅਨਨੋਨ।
ਮੈਨੂੰ ਇਹ ਗੱਲ ਦਾ ਤੁਸੀਂ ਜਵਾਬ ਦਿਓ ਭਾਜੀ। ਇੱਕ ਵੀਡੀਓ ਤੁਸੀਂ ਦੇਖ ਲਈ ਆ, ਝੂਠਾ ਪਰਚਾ ਦਰਜ ਹੋ ਗਿਆ, ਹੋਰ ਪੁਲਿਸ ਕੀ ਕਰੇ? ਪੁਲਿਸ ਨੂੰ ਹੋਰ ਤੁਸੀਂ ਕੀ ਚਾਹੁੰਦੇ ਆ?
अयूब जी, लग रहा है पॉलिटिकल एजेंडा है, पॉलिटिकल।
ਹਾਂਜੀ, ਭਾਜੀ, ਇੰਨੀ ਦੇਰ ਦੇ ਆਪਾਂ ਇਹੀ ਕਹਿੰਦੇ ਪੋਲੀਟੀਕਲ ਮੁੱਦਾ ਹੈ। ਬੀਜੇਪੀ ਤੁਹਾਨੂੰ ਪਤਾ ਹੀ ਆ, ਜਿੱਥੇ ਜਿੱਥੇ ਇਲੈਕਸ਼ਨ ਹੁੰਦੇ ਆ, ਉੱਥੇ ਉੱਥੇ ਆਪਣੀ ਕਰਤੂਤ ਦਿਖਾਉਂਦੀ ਆ। ਉਹਨਾਂ ਨੇ ਆਪਣੀ ਕਰਤੂਤ ਦਿਖਾਈ ਆ। ਸਭ ਚੱਲਿਆ ਕਾਰਤੂਸ ਆ, ਕਿਸੇ ਨੇ ਨਹੀਂ ਪੁੱਛਣਾ ਇਹਨਾਂ ਨੂੰ, ਕਿਸੇ ਨੂੰ ਟਿਕਟ ਨਹੀਂ ਮਿਲਣੀ। ਬੀਜੇਪੀ ਵਾਲੇ ਵੀ ਇਹਨਾਂ ਤੋਂ ਅੱਕੇ ਆ, ਕਹਿੰਦੇ ਯਾਰ ਬਹੁਤ ਭੌਂਕਦੇ ਆ। ਇਹ ਬੀਜੇਪੀ ਦੀ ਰੰਗ ਤੋਂ ਮੈਂ ਦਿਖਾਊਂਗਾ, ਮੇਰੇ ਕੋਲ ਵੀਡੀਓ ਵੀ ਆ, ਚੋਟੀ ਦੇ ਲੀਡਰ ਦੀ ਮੇਰੇ ਕੋਲ ਵੀਡੀਓ ਆ। ਕਹਿੰਦਾ ਯਾਰ ਕੋਈ ਭੌਂਕਣ ਤੋਂ ਸਿਵਾ ਕੋਈ ਨਹੀਂਗਾ। ਜਿਹੜੀਆਂ ਦਸ ਪੰਦਰਾਂ ਸਾਡੀਆਂ ਵੋਟਾਂ ਸੀ, ਦਸ ਪੰਦਰਾਂ ਹਜ਼ਾਰ ਬੀਜੇਪੀ ਦੀ, ਉਹ ਵੀ ਟੁੱਟ ਗਈ। ਕਿਉਂ ਟੁੱਟ
अच्छा, वो
ਮੈਂ ਮੈਂ
ਗਈ?
वीडियो वो वीडियो दिखा दीजिए जिसमें आप कह रहे थे कि जय श्री राम का नारा।
ਹਾਂ, ਉਹ ਦਿਖਾ। ਹਾਂ, ਮੈਂ ਦਿਖਾ, ਆਹ ਦੇਖ ਲਓ, ਮੈਂ ਸਟਾਰਟਿੰਗ ਤੋਂ ਕਰਕੇ ਤੁਹਾਨੂੰ ਦਿਖਾ ਦਿੰਦਾ। ਆ ਆ ਲਓ,
ਬੰਦ ਕਰੋ, ਬੰਦ
ਆਵਾਜ਼ ਕਿਉਂ ਨਹੀਂ ਹੈ? ਆਈਫੋਨ ਦੇਖੋ, ਦਿਖਾ ਦਿਓ ਬਸ।
ਵਾਹ ਵਾਹ ਭਾਈ, ਅੱਗੇ ਰੱਖੋ ਭਾਈ।
ਕੱਲਾ ਕੱਲਾ ਆਪਣੇ ਫੋਨ ਤੇ ਮਤਲਬ ਜੋ ਕਰ ਬਸ।
ਬਸ ਇਹ ਬਤਾ ਦਿਓ।